ਦੋਸਤੋ, ਲਿਖਣਾ ਕੋਈ ਏਡਾ ਸੌਖਾ ਕਾਰਜ ਨਹੀਂ ਹੈ। ਜਿਹੜਾ ਲਿਖਦਾ ਉਸ ਨੂੰ ਪਤਾ ਵੀ ਕਿੰਨੀ ਮਿਹਨਤ ਹੈ, ਕਿੰਨੀ ਇਹਦੇ 'ਚ ਪਕਾਈ ਹੁੰਦੀ ਹੈ ਤੇ ਇਹਦੇ 'ਚ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਆਹ ਤੁਸੀਂ ਜਿੱਥੇ ਵੀ ਨਿਗਾਹ ਮਾਰੋਗੇ, ਉੱਥੇ ਕਿਤਾਬਾਂ ਹੀ ਕਿਤਾਬਾਂ ਤੁਹਾਨੂੰ ਨਜ਼ਰ ਆਉਣਗੀਆਂ। ਆਹ ਜਿਹੜੀ ਨਵੀਂ ਕਿਤਾਬ ਹੈ ਮੇਰੀ ਛਪੀ ਹੈ, ਖੂਹ ਦੀ ਆਵਾਜ਼, ਇਹਨੂੰ ਵੱਖ-ਵੱਖ ਅਖਬਾਰਾਂ ਨੂੰ ਭੇਜਣ ਵਾਸਤੇ ਆ ਪੈਕ ਕਰਕੇ ਰੱਖਿਆ ਪਿਆ। ਫਿਰ ਉਸ ਲਿਫਾਫੇ 'ਚ ਪਾ ਕੇ ਉਹਦੇ ਵਾਸਤੇ ਲਿਫਾਫੇ ਵੀ ਆ ਰੱਖੇ ਹੋਏ ਆ ਲਿਆ ਕੇ। ਆਹ ਦੇਖੋ, ਇਹਨਾਂ ਦੇ ਵਿੱਚ ਪੈਕਿੰਗ ਕਰਕੇ ਲਿਫਾਫਿਆਂ ਦੇ ਵਿੱਚ ਇਹ ਕਿਤਾਬਾਂ ਭੇਜਦੇ ਆ। ਇਹ ਕਿ ਜਿਵੇਂ ਸਿਆਣੇ ਕਹਿੰਦੇ ਨਾ ਜੀ, ਘਰ ਫੂਕ ਤਮਾਸ਼ਾ ਦੇਖ, ਲਿਖਣ ਦਾ ਕਾਰਜ ਇੱਦਾਂ ਦਾ ਹੋ ਗਿਆ ਕਿਉਂਕਿ ਸੋਸ਼ਲ ਮੀਡੀਆ ਦਾ ਰਿਵਾਜ ਆ ਗਿਆ ਤੇ ਉਸ ਦੇ ਨਾਲ ਕੀ ਹੁੰਦਾ, ਲੋਕ ਪੜ੍ਹਨ ਲਿਖਣ ਵਾਲੇ ਪਾਸੇ ਆਉਂਦੇ ਹੀ ਨਹੀਂ। ਆਹ ਤੁਸੀਂ ਦੇਖੋਗੇ, ਆਹ ਨਿਗਾਹ ਮਾਰੋ, ਆਹ ਰੈਕ ਪਿਆ, ਇਹਦੇ ਵਿੱਚ ਕਿਤਾਬਾਂ ਹੀ ਨੇ। ਆਹ ਉੱਤੇ ਨਿਗਾਹ ਮਾਰੋਗੇ, ਇਹਦੇ 'ਚ ਵੀ ਕਿਤਾਬਾਂ ਨੇ। ਆਹ ਜਿਹੜਾ ਮੇਰਾ ਟੇਬਲ ਹੈ, ਇਹ ਵੀ ਕਿਤਾਬਾਂ ਨਾਲ ਹੀ ਭਰਿਆ ਪਿਆ। ਜੇ ਇੱਥੇ ਇਹਨੂੰ ਨਿਗਾਹ ਮਾਰਾਂਗੇ, ਇੱਥੇ ਵੀ ਕਿਤਾਬਾਂ, ਮੈਗਜ਼ੀਨ ਇਹੀ ਪਿਆ। ਤੇ ਤੁਹਾਨੂੰ ਇੱਧਰ ਇੱਕ ਮੈਂ ਆਪਦੀ ਲਾਇਬ੍ਰੇਰੀ ਵੀ ਦਿਖਾਉਣਾ। ਆਹ ਤਾਂ ਖੈਰ ਜੋ ਟਾਈਪ ਕਰਨਾ ਅੱਜ ਕੱਲ੍ਹ ਤੇ ਸਿਸਟਮ, ਇੱਧਰ ਪ੍ਰਿੰਟਰ ਹੈ। ਆਹ ਕਿਤਾਬਾਂ ਪਈਆਂ, ਇਹ ਕੋਈ ਕੁਛ ਤਾਂ ਮੇਰੀਆਂ ਆਪਦੀਆਂ ਛਪੀਆਂ ਹੋਈਆਂ ਕਿਤਾਬਾਂ, ਕੁਛ ਰਾਈਟਰਾਂ ਦੀਆਂ। ਦੇਖੋ, ਕਿਤਾਬਾਂ ਨਾਲ ਹੀ ਭਰੀ ਹੋਈ ਹੈ। ਜੇ ਤੁਹਾਨੂੰ ਉੱਤੇ ਨਿਗਾਹ ਮਾਰਾਂਗੇ, ਆਹ ਵੇਖੋ, ਇਹ ਕਿਤਾਬਾਂ ਹੀ ਨੇ ਸਾਰੀਆਂ। ਜੇ ਇਹਦੇ 'ਚ ਨਿਗਾਹ ਮਾਰਾਂਗੇ ਤਾਂ ਇਹ ਵੀ ਬਹੁਤ ਗਿਣਤੀ ਦੀ ਕਿਤਾਬਾਂ ਦੀ ਨੇ। ਤੋਂ ਘਰ ਦਾ ਸਮਾਨ ਥੋੜਾ ਹੀ ਹੈ। ਆ ਇਹਨੂੰ ਵੇਖਾਂਗੇ ਤੇ ਇਹ ਵੀ ਕਿਤਾਬਾਂ ਹੀ ਨੇ, ਇਹ ਸਾਰੀਆਂ ਕਿਤਾਬਾਂ। ਤੇ ਜੇ ਹੋਰ ਤੁਹਾਨੂੰ ਦਿਖਾਵਾਂ, ਆ ਮੈਂ ਆਪਦੀ ਅਲਮਾਰੀ, ਇਹ ਵੀ ਨੇੜੇ ਮਾੜਾ। ਆਹ ਸਾਰੀਆਂ ਕਿਤਾਬਾਂ ਨੇ। ਆਹ ਵਿੱਚੋਂ ਆਹ ਦਿਖਾਇਓ ਮਾੜਾ ਜਿਹਾ ਨੇੜੇ, ਇੱਥੇ ਸਾਹਮਣੇ ਆ ਜਾਓ। ਆਹ ਵੱਖਰੇ ਵੱਖਰੇ ਰਾਈਟਰਾਂ ਦੀਆਂ ਕਿਤਾਬਾਂ ਜਿਹੜੀਆਂ ਪੜ੍ਹ ਲੈਂਦਾ ਮੈਂ, ਉਹ ਇਹਦੇ ਵਿੱਚ ਜਾ ਕੇ ਰੱਖ ਦਈਦੀਆਂ। ਜਦੋਂ ਫਿਰ ਕਿਤੇ ਲੋੜ ਪੈਂਦੀ ਹੈ ਇਹਨਾਂ ਕਿਤਾਬਾਂ ਦੀ, ਤਾਂ ਇਹ ਕਿਤਾਬਾਂ ਤੋਂ ਆਪਾਂ ਸਬਕ ਲੈ ਸਕਦੇ ਹਾਂ, ਕੋਈ ਪੜ੍ਹ ਸਕਦੇ ਹਾਂ। ਕੁਛ ਇਤਿਹਾਸਕ ਕਿਤਾਬਾਂ ਨੇ, ਕੋਈ ਕਹਾਣੀਆਂ ਦੀਆਂ, ਕਵਿਤਾਵਾਂ ਦੀਆਂ। ਆਹ ਦੇਖੋ ਜਿਹੜੀ ਇਹ ਕਿਤਾਬਾਂ ਨੇ, ਭਾਈ ਗੁਰਦਾਸ ਜੀ ਦੀਆਂ ਵਾਰਾਂ, ਇਹਦੇ ਵਿੱਚ ਵੀ ਧਾਰਮਿਕ ਦੂਜੀਆਂ ਸਾਰੀਆਂ ਕਿਤਾਬਾਂ ਵਿੱਚ ਆ ਰੱਖੇ ਨੇ। ਇਹ ਸੈਂਕੜਿਆਂ ਦੀ ਗਿਣਤੀ ਚ ਆਹ ਕਿਤਾਬਾਂ। ਆਹ ਦੇਖੋ, ਇੱਧਰ ਦੇਖੋ, ਆਹ ਵੀ ਕਿਤਾਬਾਂ ਹੀ ਨੇ, ਕਿਤਾਬਾਂ ਨੇ। ਜੇ ਆਪਾਂ ਸਾਰੀ ਅਲਮਾਰੀ ਨੂੰ ਧਿਆਨਪੂਰਵਕ ਵੇਖਾਂਗੇ ਤੇ ਕਿਤਾਬਾਂ ਦੀ ਹੀ ਭਰੀ ਹੋਈ ਹੈ। ਇਸ ਤੋਂ ਇਲਾਵਾ ਥੱਲੇ ਜੇ ਇੱਕ ਕਮਰਾ ਬਣਿਆ, ਉਹ ਵੀ ਕਿਤਾਬਾਂ ਦਾ ਹੀ ਭਰਿਆ ਹੋਇਆ। ਆ ਉੱਤੇ ਜਿਹੜੇ ਪਏ ਜਿਹੜੇ ਮਾਣ ਸਨਮਾਨ ਵੱਖ-ਵੱਖ ਸੰਸਥਾਵਾਂ ਵੱਲੋਂ ਮਿਲੇ ਹੋਏ ਆ, ਤੇ ਆਹ ਜਿਹੜੇ ਆ, ਆਹ ਵੀ ਮਾਣ ਸਨਮਾਨ ਵੱਖ-ਵੱਖ ਸੰਸਥਾਵਾਂ ਵੱਲੋਂ ਮਿਲੇ ਹੋਏ ਨੇ।
ਇਸ ਦੀ ਜਿਹੜੀ ਲਿਖਣ ਪੜ੍ਹਨ ਦੀ ਜਿਹੜੀ ਵੈਲਿਊ ਹੈ, ਉਹ ਬਸ ਆਹੀ ਪੈਂਦੀ ਹੈ ਵੀ ਕਿਸੇ ਸੰਸਥਾ ਨੇ ਕਦੇ ਸਨਮਾਨਿਤ ਕਰਤਾ ਜਾਂ ਕਿਸੇ ਨੇ ਕਿ ਸੱਦ ਕੇ ਰੂਬਰੂ ਕਰਾ ਲਿਆ, ਇਹਦੇ ਨਾਲ ਸੈਟਿਸਫੈਕਸ਼ਨ ਰਹਿੰਦੀ ਆ ਮਨ 'ਚ ਵੀ ਸਾਡੀ ਕਿਤਾਬ, ਮਤਲਬ ਕਿਤਾਬ ਹੈ ਜਿਹੜੀ ਉਹ ਲੋਕ ਪੜ੍ਹਦੇ ਆ ਜਾਂ ਲੋਕ ਸਾਨੂੰ ਜਾਣਦੇ ਆ। ਹੁਣ ਮੇਰੀ ਪਿੱਛੇ ਜਿਹੇ ਇੱਕ ਕਹਾਣੀ ਦਿੱਲੀ ਯੂਨੀਵਰਸਿਟੀ ਦੇ ਸਿਲੇਬਸ 'ਚ ਲੱਗੀ, ਵਾਪਸੀ ਨਾਮ ਦੀ ਕਹਾਣੀ, ਤਾਂ ਉਦੋਂ ਇਹ ਮਨ ਨੂੰ ਤਸੱਲੀ ਹੋਈ, ਚਲੋ ਕੋਈ ਸਾਨੂੰ ਹੁਣ ਧੱਕੇ ਨਾਲ ਹੀ ਲੋਕੀ ਸਾਨੂੰ ਪੜ੍ਹਿਆ ਕਰਨਗੇ, ਕਿਉਂਕਿ ਸਿਲੇਬਸ ਜਿਹੜੀ ਚੀਜ਼ ਲੱਗ ਜੇ ਉਹਨੂੰ ਵਿਦਿਆਰਥੀਆਂ ਨੂੰ ਨੰਬਰ ਲੈਣ ਵਾਸਤੇ ਪੜ੍ਹਨੀ ਪੈਂਦੀ ਹੈ। ਹੁਣ ਜੇ ਕੋਈ ਹੋਰ ਚੀਜ਼ ਨੂੰ ਪੜ੍ਹੇ ਜਾਂ ਨਾ ਪੜ੍ਹੇ। ਤੋ ਅੱਜ ਕੱਲ੍ਹ ਅੱਜ ਤੁਹਾਨੂੰ ਮੇਰਾ ਇਹ ਮਨ ਬਣਿਆ ਵੀ ਤੁਹਾਨੂੰ ਇਹ ਆਪਦਾ ਕਮਰਾ ਦਿਖਾਇਆ ਜਾਵੇ ਵੀ ਇਹ ਕਿਹੜੀ ਲੇਖਕ ਦੀ ਜ਼ਿੰਦਗੀ ਹੈ, ਉਹ ਕਿੰਨੇ ਕਿਸ ਤਰ੍ਹਾਂ ਦੀ ਹੈ, ਉਹ ਕੀ ਕੀ ਕੁਛ ਕਰਦਾ ਹੈ ਤੇ ਕਿਵੇਂ ਉਹ ਉਹਦੀਆਂ ਕਿਤਾਬਾਂ ਜੋੜਦਾ, ਕਿੰਨੀਆਂ ਪੜ੍ਹਦਾ, ਜਿਵੇਂ ਉਹਦਾ ਕੰਮ। ਇਹ ਮੇਰਾ ਸਿਰਫ ਕਮਰੇ 'ਚ ਸਿਰਫ ਕਿਤਾਬਾਂ ਤੇ ਕਿਤਾਬਾਂ ਹੀ ਹਨ, ਇਹ 'ਚ ਹੋਰ ਕੋਈ ਘਰ ਦਾ ਪਰਸਨਲ ਸਮਾਨ ਨਹੀਂ ਹੈ। ਕੋਈ ਲੇਖਕ ਸਾਥੀ ਆਉਂਦਾ, ਉਹਨੂੰ ਇੱਥੇ ਬਿਠਾਈਦਾ, ਉਹਨਾਂ ਨਾਲ ਕਿਤਾਬਾਂ ਸਾਂਝੀਆਂ ਵੀ ਕਰੀਦੀਆਂ, ਕੁਛ ਆਪਦੀ ਕਿਤਾਬ ਕਿਸੇ ਨੂੰ ਗਿਫਟ ਕਰੀਦੀ ਹੈ। ਕੋਈ ਖਰੀਦਣ ਦਾ ਮਾਹੌਲ ਤਾਂ ਸਾਡੇ 'ਚ ਰਹਿ ਨਹੀਂ ਗਿਆ। ਜੇ ਅਸੀਂ ਕਿਤਾਬਾਂ ਖਰੀਦ ਕੇ ਪੜ੍ਹਾਂਗੇ ਤਾਂ ਲੇਖਕ ਵਧੀਆ ਉਹਨਾਂ ਪੈਸਿਆਂ ਦੇ ਨਾਲ ਹੋਰ ਵਧੀਆ ਲੇਖਕਾਂ ਦੀਆਂ ਕਿਤਾਬਾਂ ਖਰੀਦ ਕੇ ਪੜ੍ਹ ਕੇ ਆਪਦੇ ਗਿਆਨ 'ਚ ਵਾਧਾ ਕਰੇ, ਤਾਂ ਕਿ ਸਮਾਜ ਦੇ ਵਿੱਚ ਵਧੀਆ ਲਿਖਤਾਂ ਆਉਂਦੀਆਂ ਰਹਿਣ। ਧੰਨਵਾਦ। ਅਗਲੇ ਬਲੌਗ 'ਚ ਫਿਰ ਤੁਹਾਨੂੰ ਕੋਈ ਹੋਰ ਗੱਲ ਦੱਸਾਂਗੇ। ਧੰਨਵਾਦ।